ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਹੁਣ 24 ਘੰਟੇ ਪ੍ਰਤੀ ਹਫ਼ਤਾ ਕੰਮ ਕਰ ਸਕਦੇ ਨੇ। ਮਾਰਕ ਮਿਲਰ ਨੇ ਇਮੀਗ੍ਰੇਸ਼ਨ, ਸ਼ਰਨਾਰਥੀ, ਸਿਟੀਜ਼ਨਸ਼ਿਪ ਕੈਨੇਡਾ ਦੇ ਇੱਕ ਨਵੇਂ ਨਿਯਮ ਦਾ ਐਲਾਨ ਕੀਤਾ, ਜੋ ਕੈਨੇਡਾ ਵਿੱਚ ਯੋਗ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਕਾਦਮਿਕ ਸ਼ਰਤਾਂ ਦੌਰਾਨ ਕੈਂਪਸ ਤੋਂ ਹਫ਼ਤੇ ਦੇ 24 ਘੰਟੇ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਇਹ ਨਵੀਆਂ ਤਬਦੀਲੀਆਂ 8 ਨਵੰਬਰ 2024 ਤੋਂ ਪ੍ਰਭਾਵੀ ਨੇ, ਪਿਛਲੇ 20 ਘੰਟਿਆਂ ਦੀ ਸੀਮਾ ਤੋਂ ਵਾਧਾ ਦਰਸਾਉਂਦੀਆਂ ਨੇ, ਜੋ ਵਿਦਿਆਰਥੀਆਂ ਨੂੰ ਕੰਮ ਅਤੇ ਪੜ੍ਹਾਈ ਵਿੱਚ ਸੰਤੁਲਿਤ ਬਣਾਉਣ ਲਈ ਵਧੇਰੇ ਲਚਕਤਾ ਪ੍ਰਦਾਨ ਕਰਦੀ ਹੈ। ਸੁਚਾਰੂ ਗੱਲ ਕਰੀਏ ਕਿ ਨਵੇਂ ਨਿਯਮ ਕੀ ਅਰਥ ਨੇ, ਕੈਂਪਸ ਤੋਂ ਬਾਹਰ ਕੰਮ ਕਰਨ ਦੀ ਯੋਗਤਾ, ਪਾਬੰਦੀਆਂ, ਕੰਮ ਸ਼ੁਰੂ ਕਰਨ ਦੇ ਕਦਮ, ਕੰਮ ਦੀਆਂ ਸ਼ਰਤਾਂ ਉਲੰਘਣਾ ਦੇ ਕੀ ਪ੍ਰਭਾਵ ਪੈਣਗੇ, ਸਵੈ ਰੁਜ਼ਗਾਰ ਵਾਲੇ ਵਿਦਿਆਰਥੀਆਂ ਲਈ ਲਚਕਤਾ, ਗ੍ਰੈਜੂਏਸ਼ਨ ਤੋਂ ਬਾਅਦ ਕੰਮ ਕਰਨਾ। ਨਵੇਂ ਨਿਯਮ ਅਪਡੇਟ ਕੀਤੇ ਗਏ ਨੇ। ਨਵੇਂ ਨਿਯਮਾਂ ਦੇ ਵਿੱਚ ਜਿੱਥੇ ਵਿਦਿਆਰਥੀ ਇਸ ਪ੍ਰੋਗਰਾਮ ਦੇ ਵਿੱਚ ਇਕਸਾਰਤਾ ਅਤੇ ਕੁਸ਼ਲਤਾ ਅਤੇ ਮਜ਼ਬੂਤ ਕਰਨ ਲਈ ਕੈਨੇਡਾ 'ਚ ਚੱਲ ਰਹੇ ਯਤਨਾਂ ਦਾ ਹਿੱਸਾ ਨੇ। ਅੰਤਰਰਾਸ਼ਟਰੀ ਵਿਦਿਆਰਥੀ ਤੇ ਉਹਨਾਂ ਦੇ ਅਧਿਐਨ ਨੂੰ ਮੁੱਖ ਉਦੇਸ਼ ਨਾਲ ਸਮਝੌਤਾ ਕੀਤੇ ਬਿਨਾਂ ਵਾਧੂ ਕੰਮ ਦਾ ਤਜਰਬਾ, ਵਿੱਤੀ ਸਹਾਇਤਾ ਪ੍ਰਦਾਨ ਕਰਨ ਦਾ ਮੌਕਾ ਪ੍ਰਦਾਨ ਕਰਦਾ। ਤਬਦੀਲੀਆਂ ਦੀ ਮੁੱਖ ਵਿਸ਼ੇਸ਼ਤਾਵਾਂ: ਵਧੇ ਹੋਏ ਘੰਟਿਆਂ ਦੇ ਵਿੱਚ ਵਿਦਿਆਰਥੀ ਹੁਣ ਨਿਯਮਤ ਸ਼ਰਤਾਂ ਦੌਰਾਨ 24 ਘੰਟੇ ਪ੍ਰਤੀ ਹਫ਼ਤੇ ਕੰਮ ਕਰ ਸਕਦਾ, ਜੇਕਰ ਉਹ ਕੈਂਪਸ ਤੋਂ ਬਾਹਰ ਕੰਮ ਕਰਨ ਦੇ ਯੋਗ ਨੇ। ਅੱਗੇ ਵਧਦੇ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ DLI ਨੂੰ ਬਦਲਣ ਤੋਂ ਪਹਿਲਾਂ ਨਵੇਂ ਅਧਿਐਨ ਪਰਮਿਟ ਲਈ ਅਪਲਾਈ ਕਰਨਾ ਹੋਵੇਗਾ ਤੇ ਮਨਜ਼ੂਰ ਲੈਣਾ ਹੋਵੇਗਾ। ਕੈਂਪਸ ਤੋਂ ਬਾਹਰ ਕੰਮ ਕਰਨ ਦੀ ਯੋਗਤਾ ਤੇ ਗੱਲ ਕਰੀਏ ਤਾਂ ਕੈਨੇਡਾ ਵਿੱਚ ਹਰ ਅੰਤਰਰਾਸ਼ਟਰੀ ਵਿਦਿਆਰਥੀ ਕੈਂਪਸ ਤੋਂ ਬਾਹਰ ਕੰਮ ਕਰਨ ਲਈ ਆਪਣੇ ਆਪ ਯੋਗ ਨਹੀਂ ਹੁੰਦਾ। ਕੈਨੇਡੀਅਨ ਇਮੀਗ੍ਰੇਸ਼ਨ ਕਾਨੂੰਨਾਂ ਦੀ ਪਾਲਣਾ ਯਕੀਨੀ ਬਣਾਉਣ ਲਈ ਵਿਦਿਆਰਥੀ ਅਤੇ ਰੁਜ਼ਗਾਰਦਾਤਾਵਾਂ ਨੂੰ ਰੁਜ਼ਗਾਰ ਸ਼ੁਰੂ ਕਰਨ ਤੋਂ ਪਹਿਲਾਂ ਯੋਗਤਾ ਦੀ ਪੁਸ਼ਟੀ ਕਰਨੀ ਚਾਹੀਦੀ ਹੈ। ਕੈਂਪਸ ਤੋਂ ਬਾਹਰ ਕੰਮ ਕੌਣ ਕਰ ਸਕਦਾ ਹੈ? ਵਰਕ ਪਰਮਿਟ ਤੋਂ ਬਿਨਾਂ ਕੈਂਪਸ ਤੋਂ ਬਾਹਰ ਕੰਮ ਕਰਨ ਲਈ ਵਿਦਿਆਰਥੀਆਂ ਨੂੰ ਇੱਕ ਮਨੋਨੀਤ ਲਰਨਿੰਗ ਇੰਸਟੀਚਿਊਟ DLI ਵਿੱਚ ਫੁੱਲ ਟਾਈਮ ਨਾਮ ਦਰਜ ਕਰੋ। ਇੱਕ ਯੋਗ ਪ੍ਰੋਗਰਾਮ ਦਾ ਅਧਿਐਨ ਕਰੋ, ਜਿਸ ਵਿੱਚ ਸ਼ਾਮਲ ਹੈ ਪੋਸਟ ਸੈਕੰਡਰੀ, ਅਕਾਦਮਿਕ, ਵੋਕੇਸ਼ਨਲ ਅਤੇ ਪੇਸ਼ੇਵਰ ਸਿਖਲਾਈ ਪ੍ਰੋਗਰਾਮ। ਕਿਊਬਕ ਵਿੱਚ ਸੈਕੰਡਰੀ ਪੱਧਰ ਤੇ ਵੋਕੇਸ਼ਨਲ ਸਿੱਖਿਆ ਪ੍ਰੋਗਰਾਮ। ਘੱਟੋ ਘੱਟ 6 ਮਹੀਨੇ ਤੱਕ ਚੱਲਣ ਵਾਲੇ ਪ੍ਰੋਗਰਾਮ ਨੂੰ ਦਾਖਲਾ ਲਓ ਅਤੇ ਇੱਕ ਡਿਗਰੀ, ਡਿਪਲੋਮਾ ਸਰਟੀਫਿਕੇਟ ਪ੍ਰਾਪਤ ਕਰੋ। ਕੈਂਪਸ ਤੋਂ ਬਾਹਰ ਕੰਮ ਕਰਨ ਦੀਆਂ ਸ਼ਰਤਾਂ: ਇੱਕ ਵੈਧ ਸਟੱਡੀ ਪਰਮਿਟ ਰੱਖੋ, ਸੋਸ਼ਲ ਇੰਸ਼ੋਰੈਂਸ ਨੰਬਰ ਸਿਨ ਪ੍ਰਾਪਤ ਕਰੋ ਅਤੇ ਪਾਬੰਦੀਆਂ ਦੇ ਵਿੱਚ ਗੱਲ ਕਰੀਏ ਤਾਂ ਕੈਂਪਸ ਤੋਂ ਬਾਹਰ ਕੰਮ ਕਰਨ ਦੀ ਇਜਾਜ਼ਤ ਨਹੀਂ, ਜੇਕਰ ਉਹ ਅੰਗਰੇਜ਼ੀ ਜਾਂ ਫ੍ਰੈਂਚ ਜਾਂ ਦੂਜੀ ਭਾਸ਼ਾ ELS, FLS ਪ੍ਰੋਗਰਾਮਾਂ 'ਚ ਦਿਲਚਸਪੀ ਵਾਲੇ ਕੋਰਸਾਂ ਜਾਂ ਤਿਆਰੀ ਵਾਲੇ ਕੋਰਸਾਂ ਵਜੋਂ ਦਾਖਲ ਨੇ। ਉਹਨਾਂ ਦਾ ਅਧਿਐਨ ਪਰਮਿਟ ਸਪਸ਼ਟ ਤੌਰ ਤੇ ਕੈਂਪਸ ਤੋਂ ਬਾਹਰ ਕੰਮ ਕਰਨ ਦੀ ਮਨਾਹੀ ਕਰਦਾ ਹੈ। ਉਹ ਅਧਿਕਤਮ ਛੁੱਟੀਆਂ ਜੋ ਸਮਾਗਮ ਨਾਮਕਰਨ ਤੋਂ ਬਿਨਾਂ ਸੰਸਥਾ ਦੇ ਵਿਚਕਾਰ ਨੇ। ਕੰਮ ਸ਼ੁਰੂ ਕਰਨ ਦੇ ਕਦਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਨਵੇਂ ਨਿਯਮਾਂ ਦਾ ਲਾਭ ਲੈਣ ਲਈ ਉਤਸੁਕ ਵਿਦਿਆਰਥੀਆਂ ਨੂੰ ਇਹ ਕਦਮ ਚੁੱਕਣੇ ਪੈਣਗੇ। ਸਟੱਡੀ ਪਰਮਿਟ ਦੀਆਂ ਸ਼ਰਤਾਂ ਦੀ ਜਾਂਚ ਕਰੋ। ਯਕੀਨੀ ਬਣਾਓ ਕਿ ਤੁਹਾਡੇ ਸਟੱਡੀ ਪਰਮਿਟ ਹੇਠ ਲਿਖੀਆਂ ਸ਼ਰਤਾਂ ਦੇ ਵਿੱਚ ਆਉਂਦਾ। ਕੈਂਪਸ ਤੋਂ ਬਾਹਰ ਜਾਂ ਨਿਰਧਾਰਤ ਬ੍ਰੇਕ ਦੌਰਾਨ ਫੁੱਲ ਟਾਈਮ ਕੰਮ ਕਰ ਸਕਦੇ। ਜੇਕਰ ਯੋਗਤਾ ਦੇ ਮਾਪਦੰਡਾਂ ਨੂੰ ਪੂਰਾ ਕਰਨਾ ਤਾਂ ਕੈਂਪਸ ਵਿੱਚ ਬਾਹਰ ਰੁਜ਼ਗਾਰ ਸਵੀਕਾਰ ਕੀਤਾ ਜਾਂਦਾ। ਜੇਕਰ ਤੁਹਾਡੇ ਪਰਮਿਟ ਵਿੱਚ ਇਹਨਾਂ ਸ਼ਰਤਾਂ ਦੀ ਘਾਟ ਹੈ ਤਾਂ ਤੁਸੀਂ ਇਹਨਾਂ ਨੂੰ ਸ਼ਾਮਲ ਕਰਨ ਲਈ ਸੋਧ ਲਈ ਬੇਨਤੀ ਕਰੋ। ਇਹ ਬਿਲਕੁਲ ਫ੍ਰੀ ਹੈ। ਇੱਕ ਸਿਨ ਪ੍ਰਾਪਤ ਕਰੋ। ਕੈਨੇਡਾ ਵਿੱਚ ਕੰਮ ਕਰ ਰਹੇ ਇੱਕ ਸੋਸ਼ਲ ਇੰਸ਼ੋਰੈਂਸ ਲਾਜ਼ਮੀ ਹੈ। ਸਿਨ ਲਈ ਅਰਜ਼ੀ ਦੇਣ ਲਈ ਵਿਦਿਆਰਥੀ ਨੂੰ ਲੋੜੀਂਦੀ ਕੰਮ ਦੀਆਂ ਸ਼ਰਤਾਂ ਦੇ ਨਾਲ ਇੱਕ ਵੈਧ ਪਰਮਿਟ ਪੇਸ਼ ਕਰਨਾ ਚਾਹੀਦਾ। 3 ਘੰਟੇ ਦੀਆਂ ਸੀਮਾਵਾਂ ਦੀ ਪਾਲਣਾ ਯਕੀਨੀ ਬਣਾਉਣ ਲਈ ਵਿਦਿਆਰਥੀਆਂ ਨੂੰ ਆਪਣੇ ਕੰਮ ਦੇ ਘੰਟਿਆਂ ਨੂੰ ਟਰੈਕ ਕਰਨਾ ਚਾਹੀਦਾ ਹੈ। ਅਕਾਦਮਿਕ ਸ਼ਰਤਾਂ ਦੌਰਾਨ ਹਰ ਹਫ਼ਤੇ 24 ਘੰਟੇ ਕੰਮ ਕਰੋ। ਅਨੁਸੂਚਿਤ ਬ੍ਰੇਕਾਂ ਦੌਰਾਨ ਬੇਅੰਤ ਘੰਟੇ ਕੰਮ ਕਰੋ, ਬਸ਼ਰਤੇ ਤੁਸੀਂ ਬ੍ਰੇਕ ਤੋਂ ਪਹਿਲਾਂ ਅਤੇ ਬਾਅਦ ਵਿੱਚ ਫੁੱਲ ਟਾਈਮ ਵਿਦਿਆਰਥੀ ਹੋ। ਕੰਮ ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਦੇ ਪ੍ਰਭਾਵ। ਅਕਾਦਮਿਕ ਸ਼ਰਤਾਂ ਦੌਰਾਨ 24 ਘੰਟੇ ਦੀ ਸੀਮਾ ਨੂੰ ਪਾਰ ਕਰਨ ਦੇ ਅਯੋਗ ਹੋਣ ਦੇ ਦੌਰਾਨ ਕੰਮ ਕਰਨ ਦੇ ਗੰਭੀਰ ਨਤੀਜੇ ਨਿਕਲ ਸਕਦੇ ਨੇ। ਵਿਦਿਆਰਥੀ ਦੀ ਸਥਿਤੀ ਦਾ ਨੁਕਸਾਨ, ਅਧਿਐਨ ਜਾਂ ਵਰਕ ਪਰਮਿਟ ਸਮੇਤ ਭਵਿੱਖ ਦੇ ਇਮੀਗ੍ਰੇਸ਼ਨ ਪ੍ਰੋਗਰਾਮਾਂ ਲਈ ਅਯੋਗਤਾ, ਕੈਨੇਡਾ ਤੋਂ ਸੰਭਾਵੀ ਹਟਾਉਣਾ। ਵਿਦਿਆਰਥੀ ਆਪਣੇ ਕੰਮ ਅਤੇ ਘੰਟਿਆਂ ਦੇ ਸਹੀ ਰਿਕਾਰਡ ਰੱਖਣ ਅਤੇ ਅਧਿਐਨ ਪਰਮਿਟਾਂ ਦੀਆਂ ਸ਼ਰਤਾਂ ਦੀ ਪਾਲਣਾ ਪ੍ਰਦਰਸ਼ਨ ਕਰਨ ਲਈ ਜ਼ਿੰਮੇਵਾਰ ਹੈ। ਸਵੈ ਰੁਜ਼ਗਾਰ ਵਾਲੇ ਵਿਦਿਆਰਥੀਆਂ ਨੂੰ ਵੀ 24 ਘੰਟੇ ਦੀ ਹਫ਼ਤਾਵਾਰ ਸੀਮਾ ਦੀ ਪਾਲਣਾ ਕਰਨੀ ਚਾਹੀਦੀ ਹੈ। ਘੰਟਿਆਂ ਦੀ ਤਨਖਾਹ ਗਣਨਾ ਤਨਖਾਹ, ਕਮਿਸ਼ਨ ਜਾਂ ਸੇਵਾਵਾਂ ਨਿਭਾਉਣ ਵਿੱਚ ਬਿਤਾਏ ਗਏ ਸਮੇਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਪਹਿਲੇ ਨਵੇਂ ਨਿਯਮਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸੰਸਥਾਵਾਂ ਵਿੱਚ ਤਬਦੀਲ ਕਰਨ ਤੋਂ ਪਹਿਲਾਂ ਇੱਕ ਨਵਾਂ ਅਧਿਐਨ ਪਰਮਿਟ ਪ੍ਰਾਪਤ ਕਰਨ ਦੀ ਲੋੜ ਹੈ। ਇਸ ਉਪਾਅ ਦੇ ਉਦੇਸ਼ ਕਿ ISP ਦੇ ਅੰਦਰ ਪ੍ਰੋਗਰਾਮ ਦੀ ਇਕਸਾਰਤਾ ਦੀ ਜਵਾਬਦੇਹੀ ਨੂੰ ਬਿਹਤਰ ਬਣਾਉਣਾ, ਗ੍ਰੈਜੂਏਟ ਤੋਂ ਬਾਅਦ ਕੰਮ ਕਰਨਾ, ਖਾਸ ਤੌਰ ਤੇ ਸ਼ਰਤਾਂ ਅਧੀਨ ਫੁੱਲ ਟਾਈਮ ਕੰਮ ਕਰਨ ਦੇ ਮੌਕੇ। ਪੋਸਟ ਗ੍ਰੈਜੂਏਟ ਵਰਕ ਪਰਮਿਟ PGWP। ਵਿਦਿਆਰਥੀ ਆਪਣੀ PGWP ਅਰਜ਼ੀ ਦੇ ਫੈਸਲੇ ਦੀ ਉਡੀਕ ਕਰਦੇ ਹੋਏ ਕੰਮ ਕਰਦੇ ਨੇ, ਬਸ਼ਰਤੇ ਕਿ ਉਹ ਆਪਣੀ ਪੜ੍ਹਾਈ ਦੌਰਾਨ ਕੈਂਪਸ ਤੋਂ ਬਾਹਰ ਕੰਮ ਕਰਨ ਦੇ ਯੋਗ ਹੋਣ। ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰਨਾ। ਇੱਕ ਨਵੇਂ ਅਧਿਐਨ ਪ੍ਰੋਗਰਾਮ ਵਿੱਚ ਤਬਦੀਲੀ ਕਰਨ ਵਾਲੇ ਵਿਦਿਆਰਥੀ ਅੰਤਰਿਮ ਅਵਧੀ ਦੌਰਾਨ ਪੂਰਾ ਸਮਾਂ ਕੰਮ ਕਰ ਸਕਦੇ ਨੇ, ਖਾਸ ਸ਼ਰਤਾਂ ਦੇ ਅਧੀਨ। ISP ਦੀ ਇਕਸਾਰਤਾ ਨੂੰ ਬਣਾਉਣ ਰੱਖਣ ਲਈ ਮਨੋਨੀਤ ਸਿੱਖਣ ਸੰਸਥਾਵਾਂ ਨੂੰ ਸਾਲ ਵਿੱਚ ਦੋ ਵਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੀ ਸਥਿਤੀ ਦੀ ਰਿਪੋਰਟ ਕਰਨੀ ਚਾਹੀਦੀ ਹੈ। ਜਿਹੜੇ ਵਿਦਿਆਰਥੀ ਨਾਮਕਰਨ ਦੀਆਂ ਲੋੜਾਂ ਨੂੰ ਪੂਰਾ ਕਰਨ ਵਿੱਚ ਅਸਫਲ ਰਹਿੰਦੇ ਨੇ, ਉਹਨਾਂ ਨੂੰ ਜਾਂਚ ਤੇ ਲਾਗੂ ਕਰਦੀ ਕਾਰਵਾਈਆਂ ਦਾ ਜੋਖਮ। ਇਹ ਤਬਦੀਲੀਆਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਪਣੇ ਵਿਭਿੰਨ ਭਾਈਚਾਰੇ ਸਮਰਥਨ ਕਰਨ ਲਈ ਕੈਨੇਡਾ ਦੀ ਵਚਨਬੱਧਤਾ ਨਾਲ ਮੇਲ ਖਾਂਦੀ ਹੈ। ਹਰ ਹਫ਼ਤੇ 24 ਘੰਟੇ ਕੰਮ ਕਰਨ ਦੀ ਇਜਾਜ਼ਤ ਦੇ ਕੇ ਵਿਦਿਆਰਥੀ ਆਪਣੀ ਸਿੱਖਿਆ ਲਈ ਫੰਡ ਦੇਣ, ਕੈਨੇਡੀਅਨ ਕੰਮ, ਕੀਮਤੀ ਤਜਰਬਾ ਹਾਸਲ ਕਰਨ ਅਤੇ ਆਰਥਿਕਤਾ ਵਿੱਚ ਯੋਗਦਾਨ ਪਾਉਣ ਦੇ ਵਾਧੂ ਮੌਕੇ ਪ੍ਰਾਪਤ ਕਰ ਸਕਦੇ ਨੇ। ਅਕਾਦਮਿਕ ਬ੍ਰੇਕਾਂ ਦੌਰਾਨ ਫੁੱਲ ਟਾਈਮ ਕੰਮ ਕਰਨ ਦੀ ਲਚਕਤਾ ਵਿਦਿਆਰਥੀਆਂ ਨੂੰ ਇਮੀਗ੍ਰੇਸ਼ਨ ਲੋੜਾਂ ਦੀ ਪਾਲਣਾ ਕਰਦੇ ਹੋਏ ਆਪਣੀ ਕਮਾਈ ਤੋਂ ਵੱਧ ਤੋਂ ਵੱਧ ਕਰਨ ਦੇ ਯੋਗ ਬਣਾਉਂਦੀ ਹੈ। ਕੀ ਵਿਦਿਆਰਥੀ 24 ਘੰਟੇ ਦੀ ਸੀਮਾ ਤੱਕ ਪਹੁੰਚਣ ਲਈ ਕਈ ਨੌਕਰੀਆਂ ਕਰ ਸਕਦੇ ਨੇ? ਹਾਂ, ਵਿਦਿਆਰਥੀ ਪਾਰਟ ਟਾਈਮ ਨੌਕਰੀਆਂ ਕਰ ਸਕਦੇ ਨੇ ਜਦੋਂ ਤੱਕ ਕਿ ਅਕਾਦਮਿਕ ਸ਼ਰਤਾਂ ਦੌਰਾਨ ਉਹਨਾਂ ਦੇ ਕੁੱਲ 24 ਘੰਟੇ ਪ੍ਰਤੀ ਹਫ਼ਤੇ ਤੋਂ ਵੱਧ ਨਹੀਂ ਹੁੰਦੇ। ਕੀ ਰਿਮੋਟ ਨੌਕਰੀਆਂ 24 ਘੰਟੇ ਸੀਮਾ ਦੇ ਅਧੀਨ ਗਿਣੀਆਂ ਜਾਂਦੀਆਂ ਨੇ? ਕੈਨੇਡੀਅਨ ਰੁਜ਼ਗਾਰਦਾਤਾਵਾਂ ਲਈ ਰਿਮੋਟ ਕੰਮ 24 ਘੰਟੇ ਹਫ਼ਤਾਵਾਰੀ ਸੀਮਾ ਵਿੱਚ ਸ਼ਾਮਲ ਹੈ, ਹਾਲਾਂਕਿ ਕੈਨੇਡਾ ਤੋਂ ਬਾਹਰ ਰੁਜ਼ਗਾਰਦਾਤਾਵਾਂ ਲਈ ਕੰਮ ਨਹੀਂ ਗਿਣਿਆ ਜਾਂਦਾ। ਵਿਦਿਆਰਥੀ ਸਟੱਡੀ ਪਰਮਿਟ ਐਕਸਟੈਂਸ਼ਨ ਦੀ ਉਡੀਕ ਕਰਦੇ ਹੋਏ ਕੰਮ ਕਰ ਸਕਦੇ ਨੇ। ਜੇਕਰ ਉਹਨਾਂ ਦਾ ਅਸਲ ਪਰਮਿਟ ਦੀ ਮਿਆਦ ਪੁੱਗਣ ਤੋਂ ਪਹਿਲਾਂ ਐਕਸਟੈਂਸ਼ਨ ਲਈ ਅਰਜ਼ੀ ਦਿੱਤੀ ਹੈ ਤਾਂ ਉਹ ਸਾਰੀਆਂ ਸ਼ਰਤਾਂ ਦੇ ਯੋਗ ਪੂਰੀਆਂ ਕਰ ਸਕਦੇ ਨੇ। ਜੇਕਰ ਕਿਸੇ ਵਿਅਕਤੀ ਦੀ ਦਾਖਲਾ ਸਥਿਤੀ ਬਦਲ ਜਾਂਦੀ ਹੈ, ਜਿਹੜੇ ਵਿਦਿਆਰਥੀ ਪਾਰਟ ਟਾਈਮ ਸਥਿਤੀ ਵਿੱਚ ਚਲੇ ਗਏ ਨੇ, ਉਹ ਆਪਣਾ ਪ੍ਰੋਗਰਾਮ ਛੱਡ ਦਿੰਦੇ ਨੇ। ਉਹਨਾਂ ਨੂੰ ਯੋਗਤਾ ਮੁੜ ਪ੍ਰਾਪਤ ਹੋਣ ਤੱਕ ਕੈਂਪਸ ਦੇ ਬਾਹਰ ਕੰਮ ਕਰ ਦੇਣਾ ਬੰਦ ਕਰ ਦੇਣਾ ਚਾਹੀਦਾ ਹੈ। ਕੀ ਵਿਦਿਆਰਥੀ ਆਪਣਾ ਪੂਰਾ ਪ੍ਰੋਗਰਾਮ ਜੋ ਪੂਰਾ ਕਰਨ ਤੋਂ ਬਾਅਦ ਤੁਰੰਤ ਫੁੱਲ ਟਾਈਮ ਕੰਮ ਕਰ ਸਕਦੇ ਨੇ? ਬਿਲਕੁਲ, ਵਿਦਿਆਰਥੀ ਫੁੱਲ ਟਾਈਮ ਕੰਮ ਕਰ ਸਕਦੇ ਨੇ ਜੇਕਰ ਉਹ ਆਪਣੇ ਅਧਿਐਨ ਪਰਮਿਟ ਦੀ ਮਿਆਦ ਪੁੱਗਣ ਤੋਂ ਪਹਿਲਾਂ ਵਰਕ ਪਰਮਿਟ ਦੀ ਅਰਜ਼ੀ ਦਿੰਦੇ ਨੇ ਜਾਂ ਫਿਰ ਨਵੇਂ ਅਧਿਐਨ ਪ੍ਰੋਗਰਾਮ ਵਿੱਚ ਤਬਦੀਲ ਹੁੰਦੇ ਨੇ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕੈਂਪਸ ਤੋਂ ਬਾਹਰ 24 ਘੰਟੇ ਕੰਮ ਕਰਨ ਲਈ ਇਜਾਜ਼ਤ ਦੇਣ ਦਾ ਕੈਨੇਡਾ ਦਾ ਫੈਸਲਾ ਅਧਿਆਤਮਿਕ ਅਤੇ ਵਿੱਤੀ ਸਫਲਤਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੇ ਵਿਦਿਆਰਥੀਆਂ ਲਈ ਸਵਾਗਤਯੋਗ ਉਤਸ਼ਾਹ ਪ੍ਰਾਪਤ ਕਰਦਾ ਹੈ ਤੇ ਅਪਡੇਟ ਕੀਤੇ ਨਿਯਮਾਂ ਦੀ ਪਾਲਣਾ ਕਰਕੇ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਵਿੱਚ ਆਪਣੀ ਵਿੱਦਿਅਕ ਯਾਤਰਾ ਨੂੰ ਜਾਰੀ ਰੱਖਦੇ ਹੋਏ ਇਸ ਮੌਕੇ ਦਾ ਪੂਰਾ ਲਾਭ ਲੈ ਸਕਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।